ਕਰਾਂਗੇ ETT ਭਰਤੀ ਬਾਰੇ। ਇੱਕ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਲੰਮੇ ਸਮੇਂ ਤੋਂ 4 ਸਾਲਾਂ ਬਾਅਦ ਜਿਹੜੀ ਭਰਤੀ ਬਾਰੇ ਇੱਕ ਨੋਟਸ ਜਿਹੜਾ ਤੁਹਾਡੇ ਸਾਹਮਣੇ ਆਇਆ। ਇਹ ਭਰਤੀ ਜਿਹੜੀ 1664 ਦੀਆਂ ਅਸਾਮੀਆਂ ਇਸ ਵਿੱਚ 700 ਅਸਾਮੀਆਂ ਐਡ ਕਰਕੇ ਜਿਹੜੀ ਟੋਟਲ ਜਿਹੜੀ ਵੈਕੈਂਸੀ ਬਣੀ ਸੀ, 2364 ਵੈਕੈਂਸੀਆਂ ਬਣੀਆਂ ਸੀ ਵੀ। ਇਹਨਾਂ ਵੈਕੈਂਸੀਆਂ ਵਾਸਤੇ ਜਿਹੜੀ ਸਿਲੈਕਸ਼ਨ ਚੋਣ ਦੀ ਜਿਹੜਾ ਪੋਰਟਲ ਓਪਨ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਬਾਰੇ ਆਲਰੇਡੀ ਸਾਰਾ ਕੁਝ ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਹੀ ਪੜ੍ਹ ਸਕਦੇ ਹੋ। ਆਪਾਂ ਮੇਨ ਜਿਹੜੀਆਂ ਗੱਲਾਂ ਉਹ ਤੁਹਾਡੇ ਨਾਲ ਕੰਮ ਦੀਆਂ ਗੱਲਾਂ ਇੱਥੇ ਕਰਾਂਗੇ। 21/9/2024 ਤੋਂ ਲੈ ਕੇ 24/9/2024 ਤੇ ਕਿਹੜਾ ਭਾਵ ਤੁਹਾਡੇ ਕੋਲ 3 ਜਾਂ 4 ਦਿਨ ਦਿੱਤੇ ਆ, ਤੁਹਾਨੂੰ ਪੋਰਟਲ ਖੋਲ੍ਹਿਆ ਗਿਆ, ਜਿੱਥੇ ਕਿ ਤੁਹਾਨੂੰ ਸਟੇਸ਼ਨ ਚੋਣ ਦੀ ਜਿਹੜੀ ਮੰਨ ਲਓ ਵੀ ਚੁਆਇਸ ਦਿੱਤੀ ਗਈ ਆ। ਸੋ ਯੋਗ ਉਮੀਦਵਾਰ ਕੀ ਇੱਥੇ ਸਟੇਸ਼ਨ ਚੋਣ ਕਰ ਸਕਦੇ ਆ, ਆਪਣੀ ਆਈਡੀ ਤੇ ਜਾ ਕੇ ਉੱਥੇ ਸ਼ੋਅ ਹੋ ਰਹੀ ਲਿਸਟ ਤੇ ਆਪਣੇ ਜਿੰਨੇ ਵੀ ਮਰਜ਼ੀ ਜਿਹੜੇ ਸਟੇਸ਼ਨ ਚੋਣ ਕਰ ਸਕਦੇ ਹੋ, ਠੀਕ ਹੈ। ਸੋ ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਵੀ ਇਹਨਾਂ ਜਿਹੜੀਆਂ ਪੋਸਟਾਂ ਦੇ, ਕਿਉਂਕਿ 2364 ਪੋਸਟਾਂ ਲਈ ਕਾਫੀ ਸੰਘਰਸ਼ ਚੱਲਿਆ, ਕੇਸ ਕੋਰਟ ਕੇਸ ਲੱਗੇ, ਤਾਂ ਬਹੁਤ ਲੰਮੇ ਸਮੇਂ ਬਾਅਦ ਇਹ ਭਰਤੀ ਜਿਹੜੀ ਪੂਰੀ ਹੋਣ ਜਾ ਰਹੀ ਹੈ। ਸੋ ਇੱਥੇ ਕਹਿੰਦੇ ਸਪਸ਼ਟ ਕੀਤਾ ਜਾਂਦਾ ਕਿ ਜੇਕਰ ਕਿਸੇ ਉਮੀਦਵਾਰ ਵੱਲੋਂ ਸਟੇਸ਼ਨ ਚੋਣ ਲਈ ਆਪਣੇ ਚੁਣੇ ਗਏ ਸਟੇਸ਼ਨ ਦੀ ਅਲਾਟਮੈਂਟ ਉਸ ਤੋਂ ਹਾਇਰ ਮੈਰਿਟ ਵਾਲੇ ਉਮੀਦਵਾਰ ਨੂੰ ਹੋ ਜਾਂਦੀ ਹੈ, ਭਾਵ ਉਸ ਵੱਲੋਂ ਚੁਣੇ ਗਏ ਸਾਰੇ ਸਟੇਸ਼ਨ ਹੋਰ ਉਮੀਦਵਾਰ ਨੂੰ ਅਲਾਟ ਹੋ ਚੁੱਕੇ ਹੋਣਗੇ, ਤਾਂ ਅਜਿਹੀ ਸੂਰਤ ਵਿੱਚ ਉਸ ਨੂੰ ਵੀ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਕੋਈ ਇੱਕ ਸਟੇਸ਼ਨ ਆਨਲਾਈਨ ਪ੍ਰਕਿਰਿਆ ਤਹਿਤ ਵਿਭਾਗ ਦੀ MIS ਸ਼ਾਖਾ ਵੱਲੋਂ ਅਲਾਟ ਕੀਤਾ ਜਾਵੇਗਾ, ਠੀਕ ਹੈ ਵੀ। ਇੱਥੇ ਇੱਕ ਗੱਲ ਹੋਰ ਸਪਸ਼ਟ ਕੀਤੀ ਗਈ ਆ ਕਿ ਜੋ ਉਮੀਦਵਾਰ 6635 ਭਰਤੀ ਦੇ ਅਧੀਨ ਪਹਿਲਾਂ ਹੀ ਬਾਰਡਰ ਏਰੀਏ ਦੇ 6 ਜ਼ਿਲ੍ਹਿਆਂ ਵਿੱਚ ਨਿਯੁਕਤ ਨੇ ਜਾਂ ਬਤੌਰ ETT teacher ਕੰਮ ਕਰ ਰਹੇ ਆ ਵੀ, ਉਹ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਤਾਂ ਹੋਣਗੇ, ਪਰੰਤੂ ਉਹਨਾਂ ਨੂੰ ਨਿਯੁਕਤੀ ਪੱਤਰ ਉਸੇ ਸਥਾਨ ਤੇ ਹੀ ਮਿਲੂਗਾ। ਉਸੇ ਸਥਾਨ ਤੇ ਜਿੱਥੇ ਉਹ ਪਹਿਲਾਂ ਜੌਬ ਕਰ ਰਹੇ, ਉੱਥੇ ਹੀ ਉਹਨਾਂ ਨੂੰ ਕੰਮ ਕਰਨਾ ਪਊਗਾ। ਨਿਯੁਕਤੀ ਪੱਤਰ ਉਹ 2364 'ਚ ਵੀ ਲੈ ਸਕਦੇ ਆ। ਸੋ ਇਹ ਇਨਫੋਰਮੇਸ਼ਨ ਸੀ ਵੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਸੋ ਤੁਹਾਡੇ ਤੱਕ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਪੰਜਾਬ ਦੀਆਂ ਨੌਕਰੀਆਂ ਸੰਬੰਧੀ ਜਿਹੜੀ ਮਿਲਦੀ ਰਹਿੰਦੀ ਹੈ, MSW study channel ਨੂੰ ਸਬਸਕ੍ਰਾਈਬ ਕਰੋ ਵੀ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਨੈਕਸਟ ਕਿਸੇ ਹੋਰ ਜਾਣਕਾਰੀ ਦੇ ਵਿੱਚ।